ਆਈਪੀਐਸ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਪੀਪੀਐਸ ਐਸਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਜਸਪ੍ਰੀਤ ਸਿੰਘ ਉਪ ਕਪਤਾਨ ਫਗਵਾੜਾ ਦੀ ਰਹਿਨੁਮਾਈ ਹੇਠ ਸ਼ਰਾਰਤੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮੁਖਬਰ ਦੀ ਇਤਲਾਹ ਤੇ ਕਾਰਵਾਈ ਕਰਦਿਆਂ ਇੱਕ ਔਰਤ ਨੂੰ 9 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਫੜੀ ਗਈ ਔਰਤ ਦੀ ਪਛਾਣ ਜਸਵੀਰ ਕੌਰ ਪਤਨੀ ਮੱਖਣ ਵਾਸੀ ਭੁੰਗਰਨੀ, ਥਾਣਾ ਮੇਠਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ, ਜਿਸ ਖਿਲਾਫ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ?
ਇਹ ਜੀ ਮਾਮਲਾ ਵੀ ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਨਸ਼ੇ ਪ੍ਰਬੰਧੀ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਸ ਸੰਬੰਧ ਵਿੱਚ ਚੌਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਭੁੰਗਰਨੀ ਰੋਡ ਤੇ, ਤੇ ਗਾਹੇ ਬਗਾਹੇ ਚੈੱਕ ਕਰ ਰਹੇ ਸੀਗੇ ਤੇ ਇੱਕ ਲੇਡੀ ਜਿਹੜੀ ਸੀ ਉਹ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਮਾੜਾ ਖਿਸਕਣ ਲੱਗੀ। ਜਦੋਂ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਨਾਂ ਪਤਾ ਪੁੱਛਿਆ ਤੇ ਉਹਦਾ ਜਿਹੜਾ ਹੱਥ ਵਿੱਚ ਫੜਿਆ ਹੋਇਆ ਬੈਗ, ਛੋਟਾ ਹੈਂਡਬੈਗ ਜਿਹੜਾ ਛੋਟਾ ਲੇਡੀ ਦਾ ਹੁੰਦਾ, ਉਹ ਚੈੱਕ ਕਰਾਇਆ। ਉਹ ਚੈੱਕ ਕਰਨ ਤੋਂ ਉਹਦੇ ਕੋਲੋਂ ਜਿਹੜੀ ਸੀ 9 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਕੀ ਪਹਿਚਾਣ ਹੋਈ ਸਰ ਲੇਡੀ ਦੀ?
ਪਹਿਚਾਣ ਵਗੈਰਾ ਹੋਈ ਕੁਛ?
ਹਾਂਜੀ, ਉਹਦਾ ਨਾਂ ਹੈਗਾ ਜਸਵੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ। ਇਹ ਪਰਿਵਾਰ ਜਿਹੜਾ ਜੀ ਕਾਫੀ ਪਹਿਲਾਂ ਵੀ ਸਰਗਰਮ ਹੈ। ਇਹਨਾਂ ਦੇ ਆਲਰੇਡੀ ਜਿਹੜੇ ਦੋ ਲੜਕੇ ਆ, ਦੋਨੋਂ ਹੀ ਲੜਕੇ ਪਹਿਲਾਂ ਹੀ ਜੇਲ੍ਹ 'ਚ ਆ ਤੇ ਇਹ ਲੇਡੀ ਦੇ ਉੱਤੇ ਵੀ ਜਿਹੜੇ ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਹੈਗੇ ਆ।
ਸਰ, ਇਹ ਵੇਚਦੇ ਆ ਕਿ ਖੁਦ ਖਾਂਦੇ ਆ ਜੀ?
ਮੈਂ ਵੇਚਦੇ ਵੀ ਆ?
ਵੇਚਦੇ ਆ ਜੀ, ਵੇਚਦੇ ਆ। ਆਪ ਤੇ ਬੀੜੀ ਵਗੈਰਾ ਹੀ ਪੀਂਦੀ ਆ ਇਹ ਤੇ ਇਹ ਖੁਦ ਵੇਚਦੇ ਆ ਜੀ।
ਜੀ।
ਤੇ ਹੁਣ ਤੱਕ ਦੀ ਜਾਂਚ 'ਚ ਕੀ ਪਤਾ ਲੱਗਾ, ਕਦੋਂ ਤੋਂ ਇਹ ਕੰਮ ਕਰਦੇ ਪਏ ਇਹ?
ਇਹ ਜਿਹੜੀ ਹੁਣ ਜਾਂਚ ਤੋਂ ਪਤਾ ਲੱਗਾ ਵੀ ਇਹ ਕਾਫੀ ਪੁਰਾਣੇ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਤਿੰਨ ਮੁਕੱਦਮੇ ਤਾਂ ਦਰਜ ਹੈਗੇ ਪਹਿਲਾਂ ਇਹਨਾਂ ਦੇ।
ਸਾਰੇ ਕਿਹੜੇ ਪੁਆਇੰਟ ਤੋਂ ਫੜੇ ਗਏ ਆ?
ਇਹ ਨਹਿਰ ਭੁੰਗਰਨੀ ਰੋਡ।
ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਰਜ ਕਰਤਾ ਜੀ ਐਨਡੀਪੀਐਸ ਐਕਟ ਦਾ ਤੇ ਤਫਤੀਸ਼ ਜਾਰੀ। ਅੱਜ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ ਜੀ।
ਆਈਪੀਐਸ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਪੀਪੀਐਸ ਐਸਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਜਸਪ੍ਰੀਤ ਸਿੰਘ ਉਪ ਕਪਤਾਨ ਫਗਵਾੜਾ ਦੀ ਰਹਿਨੁਮਾਈ ਹੇਠ ਸ਼ਰਾਰਤੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮੁਖਬਰ ਦੀ ਇਤਲਾਹ ਤੇ ਕਾਰਵਾਈ ਕਰਦਿਆਂ ਇੱਕ ਔਰਤ ਨੂੰ 9 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਫੜੀ ਗਈ ਔਰਤ ਦੀ ਪਛਾਣ ਜਸਵੀਰ ਕੌਰ ਪਤਨੀ ਮੱਖਣ ਵਾਸੀ ਭੁੰਗਰਨੀ, ਥਾਣਾ ਮੇਠਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ, ਜਿਸ ਖਿਲਾਫ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ?
ਇਹ ਜੀ ਮਾਮਲਾ ਵੀ ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਨਸ਼ੇ ਪ੍ਰਬੰਧੀ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਸ ਸੰਬੰਧ ਵਿੱਚ ਚੌਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਭੁੰਗਰਨੀ ਰੋਡ ਤੇ, ਤੇ ਗਾਹੇ ਬਗਾਹੇ ਚੈੱਕ ਕਰ ਰਹੇ ਸੀਗੇ ਤੇ ਇੱਕ ਲੇਡੀ ਜਿਹੜੀ ਸੀ ਉਹ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਮਾੜਾ ਖਿਸਕਣ ਲੱਗੀ। ਜਦੋਂ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਨਾਂ ਪਤਾ ਪੁੱਛਿਆ ਤੇ ਉਹਦਾ ਜਿਹੜਾ ਹੱਥ ਵਿੱਚ ਫੜਿਆ ਹੋਇਆ ਬੈਗ, ਛੋਟਾ ਹੈਂਡਬੈਗ ਜਿਹੜਾ ਛੋਟਾ ਲੇਡੀ ਦਾ ਹੁੰਦਾ, ਉਹ ਚੈੱਕ ਕਰਾਇਆ, ਉਹ ਚੈੱਕ ਕਰਨ ਤੋਂ ਉਹਦੇ ਕੋਲੋਂ ਜਿਹੜੀ ਸੀ 9 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਕੀ ਪਹਿਚਾਣ ਹੋਈ ਸਰ ਲੇਡੀ ਦੀ?
ਪਹਿਚਾਣ ਵਗੈਰਾ ਹੋਈ ਕੁਛ?
ਹਾਂਜੀ, ਉਹਦਾ ਨਾਂ ਹੈਗਾ Jasvir Kaur, wife of late Makhan Singh, ਵਾਸੀ ਭੁੰਗਰਨੀ। ਇਹ ਪਰਿਵਾਰ ਜਿਹੜਾ ਜੀ ਕਾਫੀ ਪਹਿਲਾਂ ਵੀ ਸਰਗਰਮ ਹੈ। ਇਹਨਾਂ ਦੇ ਆਲਰੇਡੀ ਜਿਹੜੇ ਦੋ ਲੜਕੇ ਆ, ਦੋਨੋਂ ਹੀ ਲੜਕੇ ਪਹਿਲਾਂ ਹੀ ਜੇਲ੍ਹ 'ਚ ਆ ਤੇ ਇਹ ਲੇਡੀ ਦੇ ਉੱਤੇ ਵੀ ਜਿਹੜੇ ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਹੈਗੇ ਆ।
ਸਰ, ਇਹ ਵੇਚਦੇ ਆ ਕਿ ਖੁਦ ਖਾਂਦੇ ਆ ਜੀ?
ਮੈਂ ਵੇਚਦੇ ਵੀ ਆ?
ਵੇਚਦੇ ਆ ਜੀ, ਵੇਚਦੇ ਆ। ਆਪ ਤੇ ਬੀੜੀ ਵਗੈਰਾ ਹੀ ਪੀਂਦੀ ਆ ਇਹ ਤੇ ਇਹ ਖੁਦ ਵੇਚਦੇ ਆ ਜੀ।
ਜੀ।
ਤੇ ਹੁਣ ਤੱਕ ਦੀ ਜਾਂਚ 'ਚ ਕੀ ਪਤਾ ਲੱਗਾ, ਕਦੋਂ ਤੋਂ ਇਹ ਕੰਮ ਕਰਦੇ ਪਏ ਇਹ?
ਇਹ ਜਿਹੜੀ ਹੁਣ ਜਾਂਚ ਤੋਂ ਪਤਾ ਲੱਗਾ ਵੀ ਇਹ ਕਾਫੀ ਪੁਰਾਣੇ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਤਿੰਨ ਮੁਕੱਦਮੇ ਤਾਂ ਦਰਜ ਹੈਗੇ ਪਹਿਲਾਂ ਇਹਨਾਂ ਦੇ।
ਸਾਰੇ ਕਿਹੜੇ ਪੁਆਇੰਟ ਤੋਂ ਫੜੇ ਗਏ ਆ?
ਇਹ ਨਹਿਰ ਭੁੰਗਰਨੀ ਰੋਡ।
ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਰਜ ਕਰਤਾ ਜੀ NDPS act ਦਾ ਤੇ ਤਫਤੀਸ਼ ਜਾਰੀ। ਅੱਜ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।